ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕੇਜਰੀਵਾਲ ਇਹ ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕੱਦਮਾ ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ ਇੱਕ ਮੁਕੱਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ ਉਹ ਦੱਸ ਦਿੰਦੇ ਨੇ ਦੇਖੋ ਕਿੱਡੇ ਬੇਸ਼ਰਮ ਬੰਦੇ ਨੇ ਕੱਲ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਇਹਨਾਂ ਦੇ ਐਮ ਐਲ ਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ ਲੋ ਜੀ ਅਸੀਂ ਇੱਕ ਨੀਤੀ ਬਣਾਈ ਸੀ ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਿਆ ਇਹਦੋਂ ਹੱਦ ਬੇਸ਼ਰਮੀ ਦੀ ਹੋ ਸਕਦੀ ਤਾਂ ਕਿ ਉਹ ਮੈਂ ਹੈਡਿੰਗ ਲਿਖਿਆ 100 ਜੁੱਤੀ ਤੇ 100 ਗੰਡਾ ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਲਿਏ ਪੰਜਾਬ ਦੇ ਲੋਕਾਂ ਦੇ ਕੋਲੋਂ ਔਰ ਇਹ ਜਿਹੜੇ ਪੰਜਾਬ ਦੇ ਬੰਦੂਆ ਮਜ਼ਦੂਰ ਨੇ ਜਿਹੜੇ ਐਮਐਲਏ ਨੇ ਤਾਂ ਬਿਲਕੁਲ ਕੋਈ ਭੁੱਲਿਆ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹਨਾਂ ਦੇ ਮਨਿਸਟਰਸ ਨੇ ਪੂਰਾ ਜੋਰ ਲਾਇਆ ਲੋਕਾਂ ਨੂੰ ਮੋਟੀਵੇਟ ਕੀਤਾ ਤਾਂ ਇਹ ਤਾਂ ਪਾਲਿਸੀ ਬੜੀ ਚੰਗੀ ਆ ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ ਮੈਂ ਲਾਸਟ ਆਪਣੇ ਲਾਈਵ ਵਿੱਚ ਦਿਖਾਇਆ ਸੀਗਾ ਕਿ ਕਿਵੇਂ ਪਰ ਸਕੁਅਰ ਯਾਰਡ ਗਜ਼ ਤੱਕ ਕੈਲਕੂਲੇਟ ਕਰਕੇ ਦੱਸਿਆ ਸੀਗਾ ਕਿ ਇਹ ਲਗਭਗ ਅਗਰ 65000 ਏਕੜ ਸਾਡੀ ਜ਼ਮੀਨ ਲੈਂਡ ਚ ਕਾਮਯਾਬ ਹੋ ਜਾਂਦੇ ਇਹ ਗੈਰ ਪੰਜਾਬੀ ਇਹ ਛਾਤਰ ਤੇ ਹੁਸ਼ਿਆਰ ਬੰਦੇ ਕਾ ਆਲਮੋਸਟ 4-5 ਲੱਖ ਕਰੋੜ ਰੁਪਏ ਦਾ ਸਾਡੇ ਪੰਜਾਬ ਦਾ ਇਹ ਲੁੱਟ ਕੇ ਲਿਆ ਜਾਣਾ ਸੀਗਾ ਪਿਛਲਾ ਮਹੀਨਾ ਡੇਢ ਮਹੀਨਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਰਕਾਰੀ ਅਮਲਾ ਸੋਸ਼ਲ ਮੀਡੀਆ ਆ ਜਿਹੜੇ ਝਾੜੂ ਦੇ ਬੋਕਰ ਪਾਰਟੀ ਦੇ ਪੇजेस ਨੇ ਕੋਈ ਕਸਰ ਨਹੀਂ ਛੱਡੀ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਔਰ ਕੁਝ ਲੋਕਾਂ ਨੂੰ ਡਰਾ ਕੇ ਕੰਸੈਂਟ ਵੀ ਦਿਵਾਤਾ ਤੁਹਾਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਪਹਿਲਾਂ ਦੋਸਤੋ ਕਿ ਆਪਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਦੀ ਠੱਗੀ ਠੋਰੀ ਦੀ ਪਾਲਿਸੀ ਉਹ ਜਿਹੜੀ ਕੱਲ ਇਹਨਾਂ ਨੇ ਮਜਬੂਰਨ ਰੱਦ ਕਰਨੀ ਪਈ ਲੋਕਾਂ ਦੇ ਪ੍ਰੈਸ਼ਰ ਤੇ ਉਹਦੇ ਤੇ ਮੈਂ ਗੱਲ ਵਿਸਥਾਰ ਨਾਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਇਤਲਾਹ ਕਰਨਾ ਚਾਹਣਾ ਵਾਂ ਕਿ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕੇਜਰੀਵਾਲ ਇਹ ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕਦਮਾ ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ ਇੱਕ ਮੁਕਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ ਉਹ ਦੱਸ ਦਿੰਦੇ ਨੇ ਤੇ ਮੈਂ ਹੋ ਸਕਦਾ 2-4 ਦਿਨ ਆਪਣੀ ਐਕਟੀਵਿਟੀ ਨੂੰ ਥੋੜਾ ਮੈਨੂੰ ਕਰਨਾ ਪਵੇ ਲੀਗਲ ਰੀਕੋਰਸ ਕੋਈ ਨਾ ਕੋਈ ਅਦਾਲਤੀ ਰੀਕੋਰਸ ਮੈਂ ਲੈਣ ਦੀ ਕੋਸ਼ਿਸ਼ ਕਰਾਂਗਾ ਔਰ ਪਰ ਮੈਂ ਕੋਈ ਇਦਾਂ ਦੇ ਜਿਹੜੇ ਝੂਠੇ ਮੁਕਦਮੇ ਫਰਜ਼ੀ ਬਿਲਕੁਲ ਬੇਬੁਨਿਆਦ ਮਨਕਰਤ ਕੈਰੈਕਟਰ ਅਸੈਸਿਨੇਸ਼ਨ ਵਾਲੇ ਇਹ ਮੈਂ ਬਹੁਤ ਸਹਾਰੇ ਨੇ ਪਹਿਲਾਂ ਵੀ ਤੇ ਗਾਂ ਵੀ ਸਹਾਰਾਂਗੇ ਲੇਕਿਨ ਪੰਜਾਬ ਦੇ ਹਿੱਤ ਵਿੱਚ ਤੇ ਆਪਣੇ ਕਿਸਾਨਾਂ ਦੇ ਹਿੱਤ ਵਿੱਚ ਇਹ ਗੱਲ ਮੇਰੀ ਲਗਾਤਾਰ ਜਿਹੜੀ ਉਹ ਜਾਰੀ ਰਹੇਗੀ ਹੁਣ ਜਿਹੜੀ ਗੱਲ ਹੈ ਕੀ ਕਰਨੀ ਲੈਂਡ ਪੂਲਿੰਗ ਪਾਲਿਸੀ ਦੇਖੋ ਇਹ ਇੱਕ ਬਹੁਤ ਵੱਡੀ ਜਿੱਤ ਹੋਈ ਆ ਪੰਜਾਬ ਦੇ ਲੋਕਾਂ ਦੀ ਇਹਦਾ ਸੇਰਾ ਸਾਰਾ ਬਹਾਦਰ ਪੰਜਾਬੀਆਂ ਨੂੰ ਜਾਂਦਾ ਵਿਸ਼ੇਸ਼ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਜਾਂਦਾ ਉਹਨਾਂ ਨੇ ਬਹੁਤ ਜੱਜ ਕੇ ਇਹਦਾ ਵਿਰੋਧ ਕੀਤਾ ਸਾਰੀਆਂ ਜਥੇਬੰਦੀਆਂ ਨੂੰ ਜਾਂਦਾ ਬਲਕਿ ਇਥੋਂ ਤੱਕ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਵੀ ਬਾਹਰ ਨਿਕਲ ਕੇ ਇਸ ਦਾ ਬਹੁਤ ਵਿਰੋਧ ਕੀਤਾ ਕਿਉਂਕਿ ਸਿੱਧਾ ਹੀ ਡਾਕਾ ਸੀ ਸਾਡੇ ਹਕੂਕ ਤੇ ਸਾਡੀ ਖੂਨ ਤੇ ਸਾਡੀ ਖੇਤੀ ਤੇ ਔਰ ਕੋ ਡਾਕਾ ਵੀ ਛੋਟਾ ਮੋਟਾ ਨਹੀਂ ਸੀ ਮੈਂ ਲਾਸਟ ਆਪਣੇ ਲਾਈਵ ਵਿੱਚ ਦਿਖਾਇਆ ਸੀਗਾ ਕਿ ਕਿਵੇਂ ਪਰ ਸਕੁਅਰ ਯਾਰਡ ਗਜ਼ ਤੱਕ ਕੈਲਕੂਲੇਟ ਕਰਕੇ ਦੱਸਿਆ ਸੀਗਾ ਕਿ ਇਹ ਲਗਭਗ ਅਗਰ 65000 ਏਕੜ ਸਾਡੀ ਜ਼ਮੀਨ ਲੈਨ ਚ ਕਾਮਯਾਬ ਹੋ ਜਾਂਦੇ ਇਹ ਗੈਰ ਪੰਜਾਬੀ ਇਹ ਛਾਤਰ ਤੇ ਹੁਸ਼ਿਆਰ ਬੰਦੇ ਦਾ অলমোস্ট 4.5 ਲੱਖ ਕਰੋੜ ਰੁਪਏ ਦਾ ਸਾਡੇ ਪੰਜਾਬ ਦਾ ਇਹ ਲੁੱਟ ਕੇ ਲਿਆ ਜਾਣਾ ਸੀਗਾ ਚਲੋ ਸਰਕਾਰੀ ਖਜ਼ਾਨੇ ਚ ਪਾਉਂਦੇ ਕੁਝ ਆਪ ਲੈ ਜਾਂਦੇ ਲੇਕਿਨ ਤੁਸੀਂ ਸਾਰਿਆਂ ਨੇ ਮਿਲ ਕੇ ਔਰ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਇਕੱਲੀ ਕਾਂਗਰਸ ਨੇ ਨਹੀਂ ਸਾਰੀਆਂ ਦੂਸਰੀਆਂ ਪਾਰਟੀਆਂ ਨੇ ਵੀ ਪੂਰਾ ਇਹਦਾ ਵਿਰੋਧ ਕੀਤਾ ਔਰ ਅਖੀਰ ਅਕਾਲ ਪੁਰਖ ਦੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਕਾਮਯਾਬ ਹੋਏ ਇਹਦਾ ਜਿਹੜਾ ਸੇਰਾ ਤੁਹਾਨੂੰ ਸਾਰਿਆਂ ਨੂੰ ਜਾਂਦਾ ਹੁਣ ਆ ਗਈ ਅਗਲੀ ਗੱਲ ਦੇਖੋ ਕਿੱਡੇ ਬੇਸ਼ਰਮ ਬੰਦੇ ਨੇ ਕੱਲ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਇਹਨਾਂ ਦੇ ਐਮਐਲਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ ਲੋ ਜੀ ਅਸੀਂ ਇੱਕ ਨੀਤੀ ਬਣਾਈ ਸੀ ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਿਆ ਇਹਦੋਂ ਹੱਦ ਬੇਸ਼ਰਮੀ ਦੀ ਹੋ ਸਕਦੀ ਤਾਂ ਵੀ ਉਹ ਮੈਂ ਹੈਡਿੰਗ ਲਿਖਿਆ 100 ਜੁੱਤੀ ਤੇ 100 ਗੰਢਾ ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਲੀਏ ਪੰਜਾਬ ਦੇ ਲੋਕਾਂ ਦੇ ਕੋਲੋਂ ਔਰ ਇਹ ਜਿਹੜੇ ਪੰਜਾਬ ਦੇ ਬੰਦੂਆ ਮਜ਼ਦੂਰ ਨੇ ਜਿਹੜੇ ਐਮਐਲਏ ਨੇ ਤਾਂ ਬਿਲਕੁਲ ਕੋਈ ਭੋਲਿਆ ਹੀ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹਨਾਂ ਦੇ ਮਨਿਸਟਰਸ ਨੇ ਪੂਰਾ ਜੋਰ ਲਾਇਆ ਲੋਕਾਂ ਨੂੰ ਮੋਟੀਵੇਟ ਕੀਤਾ ਤਾਂ ਇਹ ਤਾਂ ਪਾਲਿਸੀ ਬੜੀ ਚੰਗੀ ਆ ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ ਪਿਛਲਾ ਮਹੀਨਾ ਡੇਢ ਮਹੀਨਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਰਕਾਰੀ ਅਮਲਾ ਸੋਸ਼ਲ ਮੀਡੀਆ ਆ ਜਿਹੜੇ ਝਾੜੂ ਦੇ ਬੋਕਰ ਪਾਰਟੀ ਦੇ ਪੇजेस ਨੇ ਕੋਈ ਕਸਰ ਨਹੀਂ ਛੱਡੀ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਔਰ ਕੁਝ ਲੋਕਾਂ ਨੂੰ ਡਰਾ ਕੇ ਕੰਸੈਂਟ ਵੀ ਦਵਾਤਾ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਮੋਹਾਲੀ ਤੇ ਲੁਧਿਆਣੇ ਵਿੱਚ ਨਾ ਜ਼ਮੀਨ ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਜਿਹੜੇ ਬਿਲਡਰਸ ਨੇ ਜਿਹੜੇ ਕਲੋਨਾਈਜ਼ਰ ਆ ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ ਮੁਹਾਲੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਦੇ ਐਸਐਸਪੀ ਨੇ ਔਰ ਸਿਮਿਲਰਲੀ ਲੁਧਿਆਣਾ ਨੇ ਸਾਰੇ ਬਿਲਡਰਸ ਨੂੰ ਸਾਰੇ ਜਿਨ੍ਹਾਂ ਦੇ ਕੋਲ 100 100 200 300 ਕਿਲਾ ਜ਼ਮੀਨ ਇਕੱਠੀ ਕੀਤੀ ਕਿ ਤੁਸੀਂ ਕੰਸੈਂਟ ਦਿਓ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਆ ਅਸੀਂ ਬਿਲਕੁਲ ਤਿਆਰ ਬੈਠੇ ਆ ਕੋ 4-500 ਇਦਾਂ ਦੇ ਬੰਦੇ ਤੋਂ ਫਰਜ਼ੀ ਤੋਂ ਇਹਨਾਂ ਨੇ ਡਰਾ ਡਰੂ ਕੇ ਬਾਵਾ ਮਰੂੜ ਕੇ ਕੰਸੈਂਟ ਵੀ ਲੈ ਲਿਆ ਸੀਗਾ ਪਰ 99.9999 ਪੰਜਾਬ ਦੇ ਬਹਾਦਰ ਲੋਕਾਂ ਨੇ ਇਹਦਾ ਜੱਜ ਕੇ ਵਿਰੋਧ ਕੀਤਾ ਔਰ ਜਦੋਂ ਇਹ ਵਿਰੋਧ ਇੰਨਾ ਤਿੱਖਾ ਹੋ ਗਿਆ ਤੇ ਫਿਰ ਇਹਨਾਂ ਨੇ ਹਾਰ ਕੇ ਕੱਲ ਇਸ ਨੂੰ ਡੀ ਨੋਟੀਫਾਈ ਕੀਤਾ ਆਪਣੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਈ ਯਾਨੀ ਕਿ ਪੰਜਾਬੀ ਚ ਕਹਿੰਦੇ ਕਿ ਹੱਥ ਖੜੇ ਕਰਕੇ ਹਾਰ ਮੰਨੀ ਬਕਾਇਦਾ ਭਗਵੰਤ ਪਾਣ ਦੀ ਸਰਕਾਰ ਨੇ ਹਾਰ ਔਰ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਹਨਾਂ ਨੇ ਹਾਰ ਮੰਨੀ ਇਹਨਾਂ ਨੇ ਬਹੁਤ ਸਾਰੀਆਂ ਪਹਿਲਾਂ ਸਰਕਾਰੀ ਫੈਸਲਿਆਂ ਤੇ ਯੂ ਟਰਨ ਲਿਆ ਆਪਾਂ ਸਾਰੇ ਜਾਣਦੇ ਆ ਇਹਦਾ ਮਤਲਬ ਸਾਫ ਬਹੁਤ ਸਾਫ ਹੋ ਗਿਆ ਕਿ ਇੱਕ ਤਾਂ ਇਹ ਬੇਈਮਾਨਤਾ ਹੀ ਹੈ ਸੀਗੀ ਪਰ ਨਾਲ ਨਲੇਕ ਵੀ ਨੇ ਬਹੁਤ ਸਾਰੀ ਸਰਕਾਰ ਮਤਲਬ ਕੋਈ ਸਰਕਾਰ ਇਸ ਤਰ੍ਹਾਂ ਦੀ ਵੱਡੀ ਪਾਲਿਸੀ ਲਿਆਉਣ ਤੋਂ ਪਹਿਲਾਂ 100 ਵਾਰ ਇਹਦਾ ਪਬਲਿਕ ਇੰਪੈਕਟ ਅਸੈਸ ਕਰਦੀ ਆ ਇਹਦੇ ਹੋਰ ਕੀ ਕੀ ਇੰਪੈਕਟ ਹੋ ਸਕਦੇ ਕਿਹੜੀ ਕਿਹੜੀ ਗੱਲ ਤੇ ਸਾਡਾ ਨੁਕਸਾਨ ਹੋ ਸਕਦਾ 100 ਵਾਰ ਸੋਚਦੀ ਪਰ ਇਹਨਾਂ ਨੇ ਬਿਨਾਂ ਸੋਚੇ ਸਮਝੇ ਕਿਉਂਕਿ ਪਿੱਛੇ ਲਾਲਚ ਸੀਗਾ ਔਰ ਪ੍ਰੈਸ਼ਰ ਸੀ ਕੇਜਰੀਵਾਲ ਤੇ ਦਿੱਲੀ ਦੇ ਲੋਕਾਂ ਦਾ ਕਿਉਂਕਿ ਅਲਟੀਮੇਟਲੀ ਇਹ ਪਾਲਿਸੀ ਉਹਨਾਂ ਦੇ ਕਹਿਣ ਤੇ ਬਣੀ ਕਿਉਂਕਿ ਭਗਵੰਤ ਮਾਨ ਤੋਂ ਤਾਂ ਪਹਿਲੇ ਉਹਨਾਂ ਨੇ ਜਿਹੜੀਆਂ ਅਰਬਨ ਅਥਾਰਟिटीज ਦੀ ਸਾਰੀ ਚੇਅਰਮੈਨਸ਼ਿਪ ਖੋਲੀ ਸੀ ਤੁਸੀਂ ਤੁਹਾਨੂੰ ਯਾਦ ਹੈ ਕੁ ਮਹੀਨਾ ਪਹਿਲਾਂ ਗਮਾੜਾ ਗਲਾੜਾ ਪੂਡਾ ਸਾਰਿਆਂ ਦੀ ਅਥਾਰਟिटीज ਦੀ ਚੇਅਰਮੈਨ ਤੋਂ ਹਟਾ ਕੇ ਇਹਨੂੰ ਕੁਰਸੀ ਤੋਂ ਤੇ ਚੀਫ ਸੈਕਰੀ ਪੰਜਾਬ ਨੂੰ ਉਹਨਾਂ ਅਥਾਰਟिटीज ਦਾ ਚੇਅਰਮੈਨ ਬਣਾ ਦਿੱਤਾ ਸੀਗਾ ਇਸ ਕਰਕੇ ਇਹਨਾਂ ਨੇ ਦਿੱਲੀ ਵਾਲਿਆਂ ਨੇ ਪਾਲਿਸੀ ਬਣਵਾਈ ਭਗਵੰਤ ਮਾਨ ਕੋ ਤਾਂ ਪਾਲਿਸੀ ਪੜ੍ਹੀ ਨਹੀਂ ਹੋਈ ਜਦੋਂ ਅਮੈਂਡੇਡ ਪਾਲਿਸੀ ਪੇਸ਼ ਕੀਤੀ ਨਾ ਇਹਨੇ ਦੁਬਾਰਾ ਕਿਸੀਂ ਜਾਂ ਸਹੂਲਤਾਂ ਦੇਾਂਗੇ ਭਗਵੰਤ ਮਾਨ ਉਹ ਪਾਲਿਸੀ ਦੀ ਪੂਰੀ ਗੱਲਾਂ ਸਮਝਾਈ ਨਹੀਂ ਸਕੇ ਲੋਕਾਂ ਨੇ ਹਾਰ ਕੇ ਉਹਨੇ ਮਾਈਕ ਚੱਕ ਕੇ ਤੇ ਜਿਹੜਾ ਸੀਗਾ ચીਫ ਸੈਕਟਰੀ ਪੰਜਾਬ ਦਾ ਉਹਨੂੰ ਕਹਿੰਦਾ ਕਿ ਤੁਸੀਂ ਐਕਸਪਲੇਨ ਕਰੋ ਲੋਕਾਂ ਇਹਦਾ ਮਤਲਬ ਇਹਦੀ ਮਾਈਂਡਸੈਟ ਇਹਦਾ ਥੋਟ ਪ੍ਰੋਸੈਸ ਉਸ ਪਾਲਿਸੀ ਵਿੱਚ ਸੀਗਾ ਹੀ ਨਗਾ ਔਰ ਇਹਨਾਂ ਨੇ ਅਲਟੀਮੇਟਲੀ ਉਹ ਪਾਲਿਸੀ ਜਿਹੜੀ ਵਿਦਡਰੋ ਕੀਤਾ ਅਗਲੀ ਗੱਲ ਇਹ ਆ ਕਿ ਇਹ ਹੁਣ ਪੰਜਾਬ ਦੀ ਜਨਤਾ ਦੇ ਕੋਲੋਂ ਇਹਨਾਂ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਸੀ ਸਟਾਰਟਿੰਗ ਫਰੋਮ ਕੇਜਰੀਵਾਲ ਸਸੋਡਿਆ ਭਗਵੰਤ ਮਾਨ ਜਿੰਨੇ ਇਹਨਾਂ ਦੇ ਲੀਡਰਸ ਨੇ ਮਨਿਸਟਰਸ ਤੇ ਐਮ ਐਲ ਏ ਜਿਨ੍ਹਾਂ ਨੇ ਪਾਲਿਸੀ ਨੂੰ ਸਪੋਰਟ ਕੀਤਾ ਇਹਨਾਂ ਨੂੰ ਆਣ ਕੇ ਲੋਕਾਂ ਦੀ ਕਚੇਰੀ ਵਿੱਚ ਕਹਿਣਾ ਚਾਹੀਦਾ ਹੱਥ ਜੋੜ ਕੇ ਕਿ ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋਇਆ ਵਾ ਸਾਡੇ ਤੋਂ ਬਹੁਤ ਵੱਡੀ ਗਲਤੀ ਕੀਤੀ ਹੈ ਅਸੀਂ ਪੰਜਾਬ ਦੇ ਲੋਕਾਂ ਨੂੰ ਸਾਡੇ ਵੱਲੋਂ ਪੂਰੀ ਹਰ ਹਰ ਸੰਭ 可能 ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਮੀਨ ਨੂੰ ਖੋਹ ਲਈ ਇਹਨਾਂ ਤੋਂ ਔਰ ਪੰਜਾਬ ਨੂੰ ਅਸੀਂ ਇੱਕ ਕਿਸਮ ਦਾ ਪੰਜਾਬ ਦੇ ਕਿਸਾਨ ਨੂੰ ਲਾਚਾਰ ਤੇ ਮਜਬੂਰ ਕਰ ਦਿੱਤੇ ਤੇ ਬਾਹਰੋਂ ਲਿਆ ਕੇ ਇਹਨਾਂ 65000 ਏਕੜ ਦੀ ਕਲੋਨੀਆ ਕਲੋਨੀਆਂ ਵਿੱਚ ਬਾਰੋਂ ਗੈਰ ਪੰਜਾਬੀਆਂ ਨੂੰ ਲਿਆ ਕੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਖਰਾਬ ਕਰੀਏ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਚੇਂਜ ਕਰੀਏ ਔਰ ਇਥੇ ਪੰਜਾਬੀਆਂ ਦੀ ਨਫਰੀ ਵੈਸੇ ਹੀ ਘਟਾ ਦਈਏ ਇਹ ਸਾਰੇ ਮਨਸੂਬਿਆਂ ਦੇ ਵਾਸਤੇ ਅਗਰ ਬੰਦੇ ਦੇ ਪੁੱਤ ਨੇ ਅਗਰ ਕੋਈ ਅਗਰ ਇਹਨਾਂ ਚ ਕੁਮੜੀ ਮੋਟੀ ਰੱਤਾ ਪਰ ਇਨਸਾਨੀਅਤ ਕੋਈ ਕੈਦਰਤ ਕੋ ਅਣਖ ਬਚੀ ਇੰਨੀ ਕੁ ਵੀ ਤੇ ਇਹਨਾਂ ਨੂੰ ਸੱਚ ਬਿਆਨ ਕਰਨਾ ਚਾਹੀਦਾ ਲੱਡੂ ਨਹੀਂ ਵੰਡਣੇ ਚਾਹੀਦੇ ਜਾ ਕੇ ਕਿਸਾਨਾਂ ਨੂੰ ਔਰ ਜਿਹੜੇ ਕਿਸਾਨ ਇਹਨਾਂ ਦੇ ਲੱਡੂ ਖਾਂਦੇ ਨੇ ਲੱਖ ਦੀ ਲਾਨਤ ਹੈ ਔਰ ਤੁਹਾਡੇ ਉੱਤੇ ਵੀ ਮੈਂ ਦੇਖਦਾ ਕਿ ਚੰਗੇ ਭਲੇ ਅ ਮਤਲਬ ਅੱਛੇ ਆਦਮੀ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਮੂੰਹ ਵਿੱਚ ਲੱਡੂ ਪਾ ਰਹੇ ਐਮਐਲਏ ਇਹਨਾਂ ਦੇ ਕਿ ਬਹੁਤ ਵਧਾਈ ਹੋਵੇ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈਆ ਇਹਨਾਂ ਸਾਰੇ ਜਿਹੜੇ ਐਮਐਲਏਜ਼ ਨੇ ਪਬਲਿਕ ਡੋਮੇਨ ਚਾਂਟ ਕੇ ਸਪੋਰਟ ਕੀਤੀ ਪਾਲਿਸੀ ਦੀ ਮਨਿਸਟਰਸ ਨੇ ਔਰ ਚੀਫ ਮਨਿਸਟਰ ਨੇ ਤੇ ਵਿੱਚੇ ਕੇਜਰੀਵਾਲ ਨੇ ਇਹਨਾਂ ਨੂੰ ਅਪੋਲੋਜਾਈਜ਼ ਕਰਨਾ ਚਾਹੀਦਾ ਜਨਤਕ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਲੋਕਾਂ ਦੀ ਕਚੈਰੀ ਵਿੱਚ ਇਹ ਗੁਨਾਹਗਾਰ ਸਾਬਤ ਹੋ ਚੁੱਕੇ ਨੇ ਹੁਣੇ ਲੱਖ ਕੋਸ਼ਿਸ਼ ਕਰਨ ਦੁੱਧ ਤੋਤੇ ਹੋ ਕੇ ਵੀ ਆ ਜਾਣ ਇਹ ਲੋਕਾਂ ਦੀ ਕਚੈਰੀ ਵਿੱਚ ਇਸ ਲੈਂਡ ਪੂਲਿੰਗ ਲੈਂਡ ਗ੍ਰੈਬਿੰਗ ਪਾਲਿਸੀ ਤੇ ਗੁਨਾਹਗਾਰ ਸਾਬਤ ਹੋ ਗਏ ਇਹ ਬਿਲਕੁਲ ਉਦਾਂ ਹੀ ਹੋਇਆ ਜਿਵੇਂ ਕਾਲੇ ਤਿੰਨ ਖੇਤੀ ਕਾਨੂੰਨਾਂ ਵਿੱਚ ਕਿਸੇ ਵਕਤ ਬਾਦਲ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ ਸੀਗਾ ਕਿ ਬਹੁਤ ਹੀ ਅੱਛੀ ਤਿੰਨ ਕਾਨੂੰਨ ਬਣ ਰਹੇ ਨੇ ਕਿਸਾਨਾਂ ਦੇ ਹਿੱਤ ਦੇ ਬਣ ਰਹੇ ਨੇ ਇੱਥੋਂ ਤੱਕ ਕਿ ਵੱਡੇ ਬਾਦਲ ਸਾਹਿਬ ਤੂੰ ਵੀ ਇੱਕ ਵੀਡੀਓ ਪਵਾਤੀ ਸੀ ਕਿ ਇਹ ਤਾਂ ਬਹੁਤ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਪਰ ਜਦੋਂ ਇੰਨਾ ਤਿੱਖਾ ਤੇ ਵਿਰੋਧ ਐਡਾ ਮਤਲਬ ਜੀ ਕਹਿੰਦੇ ਕਿ ਗੈ ਗੱਚ ਵਿਰੋਧ ਕਰਤਾ ਪੰਜਾਬ ਦੇ ਲੋਕਾਂ ਨੇ ਕਿਸਾਨਾਂ ਨੇ ਤਾਂ ਫਿਰ ਅਕਾਲੀ ਦਲ ਨੇ ਉਸ ਉਸ ਵਕਤ ਇਦਾਂ ਹੀ ਵਿਡਰੋ ਕੀਤਾ ਪਰ ਉਹਨਾਂ ਨੇ ਲੱਡੂ ਨਹੀਂ ਵੰਡੇ ਔਰ ਹਰਸਿਮਰਤ ਕੌਰ ਨੇ ਸਿਫਾ ਦੇ ਕੇ ਮੋਦੀ ਦੀ ਬੀਜੇਪੀ ਦੀ ਕੈਬਨਿਟ ਚੋਂ ਵਾਪਸ ਆ ਗਈ ਸੀਗੀ ਐਨ ਉਸੇ ਤਰੀਕੇ ਨਾਲ ਇਹਨਾਂ ਨੇ ਪੂਰਾ ਜ਼ੋਰ ਲਾਇਆ ਤਿੰਨ ਦੋ ਤਿੰਨ ਮਹੀਨੇ ਜਿਹੜੇ ਇਹਨਾਂ ਦੇ ਕੋਲ ਸੀਗੇ ਕਿਸੇ ਤਰੀਕੇ ਨਾਲ ਅਸੀਂ ਜ਼ਮੀਨ ਖੋਲ ਲਈਏ ਪੈਸੇ ਚਾਰ ਬਣਾ ਲਈਏ ਤੇ ਪੰਜਾਬ ਨੂੰ ਲੁੱਟ ਲਈਏ ਪਰ ਪੰਜਾਬ ਦੇ ਲੋਕਾਂ ਨੇ ਇੱਕ ਕਹਿੰਦੇ ਜਿਵੇਂ ਕੰਧ ਦੀ ਤਰ੍ਹਾਂ ਖੜ ਕੇ ਸਾਹਮਣੇ ਡਟ ਕੇ ਇਹਦਾ ਜੰਮ ਕੇ ਜਿਹੜਾ ਵਿਰੋਧ ਕੀਤਾ ਉਹਦੇ ਉਹ ਵਧਾਈ ਦੇ ਪਾਤਰ ਮਾਫੀ ਜ਼ਰੂਰ ਮੰਗ ਲਿਓ ਹੁਣ ਚੰਗੀ ਤਰ੍ਹਾਂ ਨਾ ਇਹ ਭੱਜੋ ਨਾ ਹੁਣ ਇਸ ਗੱਲ ਤੋਂ ਇਸ ਕਰਕੇ ਮੇਰੇ ਵੀਰੋ ਅੱਜ ਮੇਰਾ ਇਹ ਤੁਹਾਡੇ ਦਰਮਿਆਨ ਮੈਂ ਥੋੜਾ ਲੇਟ ਹੋਇਆ ਬਿਕੋਜ਼ ਕੱਲ ਮੈਂ ਵੈਸੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਤਾ ਸੀਗਾ ਅਗਰ ਤੁਹਾਨੂੰ ਮੇਰੀਆਂ ਗੱਲਾਂ ਠੀਕ ਲੱਗੀਆਂ ਨੇ ਤਾਂ ਇਹਨੂੰ ਮੈਕਸਿਮਮ ਸ਼ੇਅਰ ਕਰਨਾ ਤੇ ਅੰਤ ਵਿੱਚ ਮੈਂ ਇਹੀ ਫਿਰ ਕਹੂੰਗਾ ਕਿ ਤੁਸੀਂ ਹਮੇਸ਼ਾ ਮੇਰਾ ਸਾਥ ਦਿੱਤਾ ਵਾ ਮੇਰੇ ਤੇ ਭਰੋਸਾ ਬਹੁਤ ਰੱਖਿਆ ਵਾ ਮੈਂ ਕੱਲ ਦਰਬਾਰ ਸਾਹਿਬ ਗਿਆ ਸੀਗਾ ਚੰਗੇ ਗੁਰਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹਨ ਕੇ ਕਹਿੰਦੇ ਕਿ ਕਾਕਾ ਤੂੰ ਬਹੁਤ ਅੱਛਾ ਕੰਮ ਕਰ ਰਿਹਾ ਹੈ ਪੰਜਾਬ ਦੇ ਲੋਕਾਂ ਨਾਲ ਖੜਦਾ ਬਹੁਤ ਸਾਰੇ ਅਕਾਲੀ ਕਲ ਕਿਉਂਕਿ ਜਿਹੜਾ ਪੰਜ ਮੈਂਬਰੀ ਅਕਾਲੀ ਦਲ ਕਮੇਟੀ ਦੇ ਅਕਾਲ ਪ੍ਰਧਾਨ ਚੁਣਿਆ ਗਿਆ ਨਹੀਂ ਹਰਪ੍ਰੀਤ ਸਿੰਘ ਉਹਨੇ ਮੈਨੂੰ ਮਿਲੇ ਵੀ ਉੱਥੇ 2 ਮਿੰਟ ਖੜੇ ਖੜੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਕਿਉਂਕਿ ਚਲੋ ਚਾਹੇ ਉਹ ਕਿਸੇ ਵੀ ਮਤਲਬ ਪਲੇਟਫਾਰਮ ਤੇ ਖੜੇ ਨੇ ਅੱਜ ਸਾਡਾ ਡੈਮੋਕਰੈਟਿਕ ਰਾਈਟ ਹੈ ਕਿ ਆਪਣੀ ਕੋਈ ਪਾਰਟੀ ਬਣਾਉਣੀ ਜਾਂ ਸ਼੍ਰੋਮਣੀ ਅਕਾਲੀ ਦਲ ਨਵਾਂ ਖੜ ਕੇ ਉਹ ਕਹਿੰਦੇ ਨੇ ਅਸੀਂ ਉਸੂ ਆਨਾਲ ਸਮਾਂ ਦੱਸੇਗਾ ਤਾਂ ਮੈਨੂੰ ਉੱਥੇ ਉਹ ਵੀ ਮਿਲੇ ਬਹੁਤ ਸਾਰੀਆਂ ਔਰਤਾਂ ਮਿਲੀਆਂ ਬਹੁਤ ਸਾਰੇ ਚੰਗੇ ਨੌਜਵਾਨ ਮਿਲੇ ਜਿਨ੍ਹਾਂ ਨੇ ਕਿਹਾ ਕਿ ਅੱਛਾ ਕੰਮ ਕਰਦਾ ਪਰ ਉਹ ਅੱਛਾ ਕੰਮ ਕਰਨ ਦੇ ਵਾਸਤੇ ਤੁਹਾਨੂੰ ਕੀਮਤ ਅਦਾ ਕਰਨੀ ਪੈਂਦੀ ਮੇਰੇ ਵੀਰੋ ਬਹੁਤ ਸਾਰੇ ਸਾਡੇ ਲੀਡਰਸ ਇਦਾਂ ਦੇ ਨੇ ਜਿਹੜੇ ਮਿਲੀ ਭੁਗਤ ਨਾਲ ਰਾਜਨੀਤੀ ਕਰੀ ਜਾਂਦੇ ਨੇ ਮੈਂ ਤਾਂ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਿਹਾ ਇੱਕ ਦਿਨ ਮਿਸਟਰ ਬਗੇਲ ਮਿਲੇ ਦਿੱਲੀ ਮੈਂ ਕਿਹਾ ਜੀ ਤੁਸੀਂ ਹੋਰ ਕੁਝ ਨਾ ਕਰੋ ਤੁਸੀਂ ਰਾਹੁਲ ਗਾਂਧੀ ਦਾ ਇੱਕ ਆਦੇਸ਼ ਪੂਰਾ ਕਰਦੇ ਹੋ ਕਿ ਪੰਜਾਬ ਦੇ ਵਿੱਚ ਪਹਿਲਾਂ ਇਹ ਵੈਰੀਫਾਈ ਕਰ ਲਓ ਕਿ ਸਾਡੀ ਪਾਰਟੀ ਦੇ ਵਿੱਚ ਕਿਹੜੇ ਕਿਹੜੇ ਸਲੀਪਰ ਸੈਲ ਬੈਠੇ ਨੇ ਦੂਸਰੀਆਂ ਪਾਰਟੀਆਂ ਦੇ ਕਿਉਂਕਿ ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ਹਮਾਰੀ ਪਾਰਟੀ ਮੇ ਦੇਸ਼ ਭਰ ਮੇ ਬੀਜੇਪੀ ਕੇ ਸਲੀਪਰ ਸੈਲਸ ਹੈ ਜੋ ਹਮਾਰੇ ਵਿੱਚ ਮੇ ਰਹਿ ਕਰਕੇ ਪਾਰਟੀ ਦਾ ਨੁਕਸਾਨ ਕਰਤੇ ਪੰਜਾਬ ਦੇ ਵਿੱਚ ਵੀ ਮੇਰੇ ਵੀਰੋ ਇਸ ਤਰ੍ਹਾਂ ਵਾ ਮੈਂ ਉਹਨਾਂ ਨੂੰ ਕਿਹਾ ਪਹਿਲਾਂ ਪਾਰਟੀ ਚ ਇਹ ਕੱਢ ਲੋ ਕਿ ਪੰਜਾਬ ਦੇ ਤੁਹਾਡੇ ਯੂਨਿਟ ਦੇ ਵਿੱਚ ਕਿਹੜੇ ਐਸੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਲੀਪਰ ਸੈਲ ਨੇ ਜਾਂ ਬੀਜੇਪੀ ਦੇ ਸਲੀਪਰ ਸੈਲ ਮੈਂ ਤੁਹਾਡਾ ਕੰਮ 50% ਸੌਖਾ ਹੋ ਜਾਏਗਾ ਘੱਟੋ ਘੱਟ ਤੁਸੀਂ ਗਦੇ ਤੇ ਘੋੜੇ ਦਾ ਤਾਂ ਫਰਕ ਨਜ਼ਰ ਕੱਢੋ ਨਾ ਕਿ ਗਦਾ ਕੌਣ ਹੈ ਤੁਹਾਡੀ ਪਾਰਟੀ ਵਿੱਚ ਤੇ ਘੋੜੇ ਕਿਹੜੇ ਨੇ ਕਿਹੜੇ ਲੋਕ ਨੇ ਜਿਹੜੇ ਪਿਛਲੇ 3 3.5 ਸਾਲ ਤੋਂ ਜੱਜ ਕੇ ਦੋਨਾਂ ਸਰਕਾਰਾਂ ਨਾਲ ਬੀਜੇਪੀ ਨਾਲ ਤੇ ਉਹਦੇ ਨਾਲ ਲੜ ਰਹੇ ਨੇ ਕਿੰਨਾ ਨੇ ਖਮਿਆਜ਼ਾ ਪੁਕਤਾ ਕਿੰਨਾ ਨੇ ਕੀਮਤ ਅਦਾ ਕੀਤੀ ਸੋ ਇਸ ਕਰਕੇ ਹੋ ਸਕਦਾ ਸਰਕਾਰ ਕੋਈ ਫੇਰ ਫਰਾਡ ਕੋਈ ਪਤਾ ਲੱਗਾ ਕਿ ਡੀਏ ਦਾ ਝੂਠਾ ਕੇਸ ਬਣਾਉਣਾ ਚਾਹੁੰਦੇ ਨੇ ਮੇਰੇ ਤਾਂ ਅਕਾਊਂਟਸ ਨੂੰ ਵੈਰੀਫਾਈ ਪਹਿਲਾਂ ਈਡੀ ਕਰ ਚੁੱਕੀ ਆ ਅਸੀਂ ਤਾਂ ਨਾਰਮਲ ਐਗਰੀਕਲਚਰ ਕਰਨ ਵਾਲੇ ਕਿ ਕੋਈ ਵਪਾਰ ਬਿਜ਼ਨਸ ਨਹੀਂਗਾ ਫਿਰ ਉਸੇ ਵਿੱਚ ਭਗਵੰਤ ਮਾਨ ਨੇ ਇੱਕ ਝੂਠਾ ਐਨਡੀਪੀਐਸ ਦਾ 9 ਸਾਲ ਮਕਦਮਾ ਮੇਰੇ ਖਿਲਾਫ ਕਰਕੇ ਫਿਰ ਸਾਰੇ ਅਕਾਊਂਟਸ ਇਹਨਾਂ ਨੇ ਕੋਖੇ ਤੇ ਉਹਨ ਟਿੱਜੀ ਵਾਰੀ ਉਹੀ ਅਕਾਊਂਟ ਅਗਰ ਕੋਖਣਗੇ ਤਾਂ ਇਹਨਾਂ ਦੀ ਮਰਜ਼ੀ ਮੈਨੂੰ ਕੋਈ ਇਤਰਾਜ਼ ਨਹੀਂਗਾ ਮੈਂ ਅਗਰ ਕੋਈ ਮੈਨੂੰ ਇਹਦੇ ਵਾਸਤੇ ਕੋ ਜੇਲ ਵੀ ਜਾਣਾ ਪਿਆ ਕੋਈ ਕੀਮਤ ਅਦਾ ਕਰਨੀ ਪਈ ਆਈ ਵਿਲ ਡੂ ਇਟ ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਤੇ ਆਪਣੇ ਸੂਬੇ ਦੇ ਹਿੱਤ ਵਾਸਤੇ 100% ਪਹਿਲਾਂ ਵੀ ਖੜਾ ਨਿਆ ਤੇ ਹੁਣ ਵੀ ਖੜਾ ਰਹੂੰ ਪਰ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਤੁਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਤੇ ਇਹਨਾਂ ਦੀ ਖਫਨ ਦੇ ਵਿੱਚ ਇੱਕ ਕਿਲ ਠੋਕਿਆ ਨਾ ਟਕਾ ਕੇ ਉਹ ਬਹੁਤ ਸ਼ਾਨਦਾਰ ਜਿੱਤ ਹੋਈ ਆ ਉਹ ਕੀ ਕਹਿੰਦੇ ਹੁੰਦੇ ਕਿ ਕੀ ਕਹਿੰਦੇ ਹੁੰਦੇ 100 ਸੁਨਾਰ ਕੀ ਇੱਕ ਲੋਹਾਰ ਇੱਕ ਲੋਹਾਰ ਕੀ ਤੁਸੀਂ ਲੋਹਾਰ ਵਾਲਾ ਕਿਲ ਠੋਕਿਆ ਇਹਨਾਂ ਦੇ ਕਫਨ ਦੇ ਵਿੱਚ ਤੁਸੀਂ ਵਧਾਈ ਦੇ ਪਾਤਰ ਆ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਗਰ ਗੱਲਾਂ ਠੀਕ ਲੱਗੀਆਂ ਨੇ ਤਾਂ ਸਾਰੇ ਮੈਕਸਮ ਸ਼ੇਅਰ ਕਰਨਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ